ਹਾਂਜੀ ਮਿੱਤਰੋ, ਕਿਸਾਨ ਵੇਖੇ ਹੋਣਗੇ ਬਹੁਤ ਤਰ੍ਹਾਂ ਦੇ ਤੁਸੀਂ, ਕਿਉਂਕਿ ਕਿਸਾਨ ਉਹ ਵੀ ਨੇ ਜਿਹੜੇ ਸੜਕਾਂ ਦੀਆਂ ਕਿਨਾਰਾ ਵੱਢ ਲੈਂਦੇ ਨੇ। ਅੱਜ ਤੁਹਾਨੂੰ ਇੱਕ ਕਿਸਾਨ ਇਹੋ ਜਿਹਾ ਮਿਲਾਵਾਂਗੇ ਜਿਹਨੇ ਕੁੱਲ 5 ਕੁ ਕਿੱਲੇ ਜ਼ਮੀਨ ਹੈ, ਉਹਦੇ ਵਿੱਚੋਂ ਅੱਧਾ ਕਿੱਲਾ ਜਿਹੜਾ ਜ਼ਮੀਨ ਦਾ ਦਿਖਾ ਸਕਦੇ ਹੋ ਤਾਂ ਕੈਮਰਾਮੈਨ ਨੂੰ ਕਹੂੰਗਾ ਦਿਖਾਓ, ਅੱਧਾ ਕਿੱਲਾ ਜ਼ਮੀਨ ਦਾ ਦਿੱਤਾ, ਕੁਦਰਤ ਨੂੰ ਦਾਨ ਕੀਤਾ। ਦਾਨ ਬਹੁਤ ਪ੍ਰਕਾਰ ਦੇ ਹੁੰਦੇ ਨੇ, ਲੋਕ ਗੁਰਦੁਆਰਿਆਂ ਨੂੰ, ਮੰਦਰਾਂ ਨੂੰ, ਹਰ ਇੱਕ ਅਲੱਗ-ਅਲੱਗ ਤਰ੍ਹਾਂ ਸਰੀਰ ਦਾਨ ਵੀ ਕਰ ਰਹੇ ਨੇ, ਪਰ ਇਹ ਦਾਨ ਵੱਖਰਾ, ਕੁਦਰਤ ਨੂੰ ਦਾਨ ਕਰਨਾ। ਤੇ ਆਪਣੇ ਨਾਲ ਬਾਈ ਜੀ ਨੇ ਸੁਖਜੀਤ, ਉਹਨਾਂ ਨਾਲ। ਬਾਈ ਜੀ, ਕੀ ਕਹੋਗੇ, ਹੈ ਨਾ, ਕੁਦਰਤ ਨੂੰ ਦਾਨ ਕੀਤਾ, ਕੁਦਰਤ ਨੂੰ ਦਾਨ ਕਰਨਾ ਬਹੁਤ ਵੱਡੀ ਗੱਲ ਹੈ, ਕੀ ਕਹੋਗੇ?
ਤੇ ਬਹੁਤ ਸ਼ਲਾਘਾਯੋਗ ਕਦਮ ਹੈ ਜੋ ਅੱਜ ਕੱਲ੍ਹ ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਇਹਨੇ 6 ਕਨਾਲਾਂ ਵਾਹਣ ਵਿੱਚ ਆਪਦੇ 'ਚ ਪੌਦੇ ਲਾਏ ਆ। ਮੈਂ ਤਾਂ ਹਰੇਕ ਨੂੰ ਇਹੀ ਕਹਿਣਾ ਵੀ ਜਿਹਦੇ ਕੋਲੇ ਕਿੱਲਾ ਵਾਹਣ ਦਾ, ਜਦੋਂ ਕਿ 7 ਕਨਾਲਾਂ ਹੁੰਦੇ ਫੇਰ ਉਹ ਕੀ ਕਰਦਾ?
ਬਿਲਕੁਲ।
ਜੇ ਕਿੱਲੇ ਵਾਲੇ ਕੋਲੇ 9 ਕਨਾਲਾਂ ਹੁੰਦੇ ਫੇਰ ਉਹ ਕੀ ਕਰਦਾ? ਲੋਕ ਫੁੱਟਪਾਥਾਂ ਤੇ ਵੀ ਪਏ ਨੇ। ਆਪਾਂ ਨੂੰ ਆਪਣੇ ਵੱਡ ਵਡੇਰੇ ਆਪਣੀ ਭੂਮੀ ਛੱਡ ਕੇ ਗਏ ਨਾ, ਜੋ ਇਹਨੂੰ ਖਰਾਬ ਕਰ ਜਾਂਦੇ ਫਿਰ ਕਿਸੇ ਦਾ ਕੀ ਕਰਦੇ? ਆਪਾਂ ਅਸੀਂ ਸ਼ੁਕਰਾਨਾ ਕਰਦੇ ਹਾਂ ਸਾਡੇ ਵੱਡ ਵਡੇਰਿਆਂ ਨੇ ਜਿਨ੍ਹਾਂ ਨੇ ਸਾਡੀਆਂ ਜ਼ਮੀਨਾਂ ਇੱਥੇ ਰੱਖਤੀਆਂ, ਪਰ ਆਪਾਂ ਜੰਗਲ ਪੂਰਾ ਕਰਕੇ ਵਾਤਾਵਰਨ ਨੂੰ ਸਹੀ ਕਰਕੇ ਆਪਾਂ ਗੁਰੂ ਗ੍ਰੰਥ ਸਾਹਿਬ ਨੇ ਸਭ ਤੋਂ ਵੱਡਾ ਦਰਜਾ ਪਾਣੀ, ਹਵਾ ਤੇ ਧਰਤੀ ਨੂੰ ਦਿੱਤਾ ਹੈ। ਇਹ ਤਿੰਨੇ ਚੀਜ਼ਾਂ ਅੱਜ ਦੀ ਘੜੀ ਆਪਾਂ ਖਰਾਬ ਕਰ ਰੱਖੇ ਆ। ਸਾਰੇ ਨੂੰ ਬੇਨਤੀ ਹੈ ਵੀ ਆਪਾਂ ਇਹਨਾਂ ਨੂੰ ਦਰੁਸਤ ਕਰੀਏ।
ਬਿਲਕੁਲ ਜੀ, ਮੈਂ ਤੁਹਾਨੂੰ ਦਰਖਤ ਵੀ ਦਿਖਾ ਦਿੰਦਾ, 52 ਪ੍ਰਕਾਰ ਦੇ ਜਿਹੜੇ ਦਰਖਤ ਨੇ ਇੱਥੇ ਵੇਖ ਸਕਦੇ ਹੋ ਤੁਸੀਂ, ਤੇ ਅਲੱਗ-ਅਲੱਗ ਤਰ੍ਹਾਂ ਦੇ ਇਹ ਲੱਗਣਗੇ। 2600-2700 ਬੂਟਾ ਗਾ, ਤੇ ਹਰ ਇੱਕ ਪ੍ਰਕਾਰ ਦਾ ਬੂਟਾ ਜਿਹੜਾ ਇੱਥੇ ਲਗਾਇਆ ਜਾਂਦਾ, ਫਲਦਾਰ ਵੀ ਹੈ ਤੇ ਦੂਸਰੇ ਵੀ ਹੈਗੇ ਨੇ। ਤੇ ਜਿਹੜੇ ਮਤਲਬ ਕੁਦਰਤ ਨੂੰ ਜਿਹੜੇ ਦਰਖਤ ਲਾਵਾਂਗੇ ਤਾਂ ਜਿਹੜੇ ਪੰਛੀ ਆ ਉਹ ਵੀ ਬਚਣਗੇ। ਕੀ ਕਹੋਗੇ ਜੀ, ਅੱਜ ਕੱਲ੍ਹ ਜੇ ਵੇਖਿਆ ਜਾਵੇ ਤਾਂ ਲੋਕ ਸੜਕਾਂ ਹੀ ਵੱਢ ਲੈਂਦੇ ਨੇ, ਇਹ ਇੱਕ ਛੋਟੇ ਜਿਹੇ ਕਿਸਾਨ ਨੇ ਆਪਣੀ ਅੱਧਾ ਕਿੱਲਾ ਜਿਹੜੀ ਜ਼ਮੀਨ ਦਿੱਤੀ ਹੈ ਜੀ, ਕੁਦਰਤ ਨੂੰ ਦਾਨ ਕੀਤਾ, ਕੀ ਕਹੋਗੇ ਜੀ?
ਇਸ ਕਿਸਾਨ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਖਾਸ ਕਰਕੇ ਰਾਊਂਡ ਗਲਾਸ ਫਾਊਂਡੇਸ਼ਨ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਇਸ ਪਿੰਡ ਦੇ ਜਿਹੜੇ ਸਮਾਜ ਸੇਵੀ ਵਾਤਾਵਰਨ ਪ੍ਰੇਮੀ ਨੇ, ਉਹਨਾਂ ਦੇ ਮਦਦ ਦੇ ਨਾਲ, ਉਹਨਾਂ ਦੇ ਉਪਰਾਲੇ ਦੇ ਨਾਲ ਇਸ ਕਿਸਾਨ ਨੇ ਵਾਤਾਵਰਨ ਨੂੰ ਬਚਾਉਣ ਦੇ ਲਈ ਬਹੁਤ ਵੱਡਾ ਯਤਨ ਕੀਤਾ ਹੈ। ਕਿਉਂਕਿ ਅੱਜ ਕੱਲ੍ਹ ਜਿਹੜਾ ਦੌਰ ਹੈ, ਅੱਜ ਕੱਲ੍ਹ ਜਿਹੜਾ ਯੁੱਗ ਹੈਗਾ, ਉਹ ਆਰਥਿਕ ਪੱਖ ਨੂੰ ਵੱਧ ਦੇਖਿਆ ਜਾਂਦਾ ਹੈ। ਤੇ ਇਹ ਜਿਹੜੇ ਵਿਰਾਸਤੀ ਰੁੱਖ ਨੇਗੇ, ਜਿਹੜੇ ਸਾਡੀ ਮਤਲਬ ਵਿਰਾਸਤ ਹੈ, ਜਿਹੜੇ ਇਸ ਇਲਾਕੇ ਦੇ ਅਨੁਸਾਰ, ਲੋਕਲ ਇਲਾਕੇ ਦੇ ਅਨੁਸਾਰ ਲਗਾਏ ਗਏ ਨੇ ਤੇ ਲਗਾਉਣੇ ਵੀ ਚਾਹੀਦੇ ਨੇ। ਇਸ ਕਿਸਾਨ ਨੇ ਆਪਣਾ ਜਿਹੜਾ ਜੋ ਲਗਭਗ ਅੱਧਾ ਏਕੜ ਜ਼ਮੀਨ ਹੈ, ਉਸ ਕੁਦਰਤ ਨੂੰ ਬਚਾਉਣ ਦੇ ਲਈ ਇੱਕ ਵੱਡਾ ਉਪਰਾਲਾ ਕੀਤਾ ਹੈ। ਤੇ ਮੇਰੀ ਬਾਕੀ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਵੀ ਜਿੰਨੀ ਵੀ ਉਹਨਾਂ ਦੀ ਸਮਰੱਥ ਹੈ, ਜਿੰਨਾ ਉਹਨਾਂ ਕੋਲੇ ਖੇਤ ਹੈ, ਉਹਦੇ ਅਨੁਸਾਰ ਦਰਖਤ ਜ਼ਰੂਰ ਲਾਉਣੇ ਚਾਹੀਦੇ ਹੈ। ਅਸੀਂ ਦੇਖਦੇ ਹਾਂ ਵੀ ਅੱਜ ਕੱਲ੍ਹ ਵੱਡੀਆਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਕਾਰਾਂ, ਵੱਡੇ ਵੱਡੇ ਏਸੀ ਨੇ ਜਿਹੜੇ ਅਸੀਂ ਲਾ ਰਹੇ ਹਾਂ, ਪਰ ਜਿਹੜਾ ਕੁਦਰਤ ਵੱਲੋਂ ਵਾਤਾਵਰਨ ਨੂੰ ਠੀਕ ਕਰਨ ਦਾ ਉਪਰਾਲਾ ਹੈ, ਕੁਦਰਤ ਨੂੰ ਦੇ ਵਿੱਚ ਜੋ ਜਿੰਨੇ ਵੀ ਜੀਵ ਜੰਤੂ ਨੇ, ਜਿੰਨੀ ਵੀ ਖੇਤੀ ਵਿਭਿੰਨਤਾ, ਇਹ ਜੈਵਿਕ ਬਾਇਓਡਾਇਵਰਸਿਟੀ ਜਿਹਨੂੰ ਅਸੀਂ ਕਹਿੰਦੇ ਹਾਂ, ਉਹਨੂੰ ਬਚਾਉਣ ਦੇ ਲਈ ਇਹ ਇੱਕ ਬਹੁਤ ਵੱਡਾ ਉੱਦਮ ਹੈ। ਇਸ ਕਿਸਾਨ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਕਿਸਾਨਾਂ ਨੂੰ ਆਪਣਾ ਬਣਦਾ ਯੋਗਦਾਨ ਹੈ ਜਿਹੜਾ ਇਹਦੇ ਵਿੱਚ ਪਾਉਣਾ ਚਾਹੀਦਾ।
ਬਿਲਕੁਲ ਜੀ। ਦਾਨ ਕਈ ਪ੍ਰਕਾਰ ਦੇ ਹੁੰਦੇ ਨੇ ਜੀ, ਮੰਦਰਾਂ ਨੂੰ, ਗੁਰਦੁਆਰਿਆਂ ਨੂੰ, ਜਾਂ ਮਤਲਬ ਕੋਈ ਸਰੀਰ ਦਾਨ ਵੀ ਕਰ ਦਿੰਦਾ ਜੀ, ਕਿਸੇ ਦੀ ਊਂ ਸਹਾਇਤਾ ਮਦਦ ਵੀ ਕਰ ਦਿੰਦੇ। ਇਹ ਵੱਖਰੇ ਪ੍ਰਕਾਰ ਨਾਲ ਦਾਨ ਕੀਤਾ ਜੀ। ਕੁਦਰਤ ਨੂੰ ਦਾਨ ਕਰਨਾ, ਕੀ ਕਹੋਗੇ ਜੀ?
ਕੁਦਰਤ ਨੂੰ ਸਾਨੂੰ ਬਹੁਤ ਕੁਝ ਦਿੱਤਾ ਕੁਦਰਤ ਨੇ।
ਬਿਲਕੁਲ ਜੀ।
ਕੁਦਰਤ ਕਰਕੇ ਹੀ ਅਸੀਂ ਇੱਥੇ ਜੀਵ ਰਹੇ ਹਾਂ। ਇਹ ਜਿਹੜੀ ਧਰਤੀ ਹੈ, ਜਿਹੜਾ ਗ੍ਰਹਿ ਹੈ, ਇਹ ਪਰਮਾਤਮਾ ਨੇ ਇਸ ਤਰ੍ਹਾਂ ਦਾ ਬਣਾਇਆ ਹੈ, ਇਹ ਸਾਰੇ ਜੀਵਾਂ ਲਈ ਹੈ, ਇਹ ਸਿਰਫ ਮਨੁੱਖ ਲਈ ਨਹੀਂ ਹੈਗਾ। ਜਿੰਨੇ ਵੀ ਜੀਵ ਨੇ ਇਸ ਧਰਤੀ ਦੇ, ਇਸ ਗ੍ਰਹਿ ਦੇ, ਉਹਨਾਂ ਸਾਰਿਆਂ ਵਾਸਤੇ ਇਹ ਧਰਤੀ ਬਣੀ ਹੋਈ ਹੈ। ਪਰ ਮਨੁੱਖ ਆਪਣੇ ਲਾਲਚ ਦੇ ਵਿੱਚ ਆ ਕੇ, ਆਪਣੀਆਂ ਲੋੜਾਂ ਨੂੰ ਮੁੱਖ ਰੱਖ ਕੇ ਹੋਰ ਪਾਸੇ ਵੱਲ ਤੁਰਿਆ ਹੋਇਆ ਹੈਗਾ। ਤੇ ਜਿਹੜੇ ਇਹ ਕੁਦਰਤੀ ਰੁੱਖ ਨੇਗੇ, ਵਿਰਾਸਤੀ ਰੁੱਖ ਨੇ, ਇਹ ਲਗਾਉਣੇ ਚਾਹੀਦੇ ਆ। ਤੇ ਇਹ ਤੋਂ ਇਲਾਵਾ ਇਹਦੇ ਬਹੁਤ ਸਾਰੇ ਫਾਇਦੇ ਨੇ। ਜੇ ਕਿਸਾਨ ਹੈ ਜਿਹੜੇ, ਮਜ਼ਦੂਰ ਨੇ ਜਿਹੜੇ, ਜਿੰਨੇ ਵੀ ਲੋਕ ਨੇ, ਸਾਰਿਆਂ ਨੂੰ ਰਲ ਕੇ ਮਤਲਬ ਜਿੰਨੀ ਵੀ ਉਹਨਾਂ ਕੋਲ ਜਗ੍ਹਾ ਹੈ, ਉਹ ਉਹਨਾਂ ਨੂੰ ਦਰਖਤ ਲਗਾਉਣੇ ਚਾਹੀਦੇ ਆ। ਸਿਰਫ ਦਰਖਤ ਲਗਾ ਲੈਣੇ ਕਾਫੀ ਨਹੀਂ ਹੁੰਦੇ, ਉਹਨਾਂ ਨੂੰ ਪਾਲਣਾ, ਵੱਡੇ ਕਰਨਾ, ਉਹ ਵੀ ਸਾਡਾ ਫਰਜ਼ ਬਣਦਾ।
ਲੱਖਾਂ ਤਰ੍ਹਾਂ ਦੀਆਂ ਬਿਮਾਰੀਆਂ ਆਈਆਂ ਜਿਨ੍ਹਾਂ ਦੇ ਹੁਣ ਤੱਕ ਨਾਂ ਵੀ ਨਹੀਂ ਪਤਾ ਜੀ, ਗਿਣਤੀ 'ਚ ਵੀ ਨਹੀਂ ਆ ਰਹੀਆਂ ਹੈਗੀਆਂ, ਪਰ ਲੋਕ ਫੇਰ ਵੀ ਨਹੀਂ ਸੁਧਰ ਰਹੇ, ਕੁਦਰਤ ਨਾਲ ਖਿਲਵਾੜ ਫੇਰ ਵੀ ਕਰ ਰਹੇ ਨੇ। ਕੀ ਕਹੋਗੇ ਜੀ?
ਹਾਂਜੀ, ਅਸੀਂ ਕੁਦਰਤ ਤੋਂ ਦੂਰ ਹੋ ਰਹੇ ਹਾਂਗੇ। ਅਸੀਂ ਜਿਹੜਾ ਇਸ ਸੰਸਾਰ ਦੇ ਵਿੱਚ ਤੜਕ ਭੜਕ ਹੈ, ਗਲੈਮਰ ਹੈ ਜਿਹੜਾ, ਆਲਾ ਦੁਆਲਾ ਜਿਹੜਾ, ਜਿਹਤੋਂ ਅਸੀਂ ਪ੍ਰਭਾਵਿਤ ਆਂਗੇ, ਜਿਹੜੀ ਪੱਛਮੀ ਕਲਚਰ ਹੈ ਜਿਹੜਾ, ਉਹ ਸਾਡੇ ਤੇ ਹਾਵੀ ਹੋ ਰਿਹਾ ਹੈ। ਉਹ ਤੋਂ ਪ੍ਰਭਾਵਿਤ ਹੋ ਕੇ ਲੋਕ ਨੇ ਜਿਹੜੇ ਆਪਣੀ ਜਿਹੜੀ ਵਿਰਾਸਤ ਹੈ ਉਹਨੂੰ ਛੱਡ ਰਹੇ ਨੇ। ਜਿਹੜੇ ਰੁੱਖ ਨੇ, ਪੁਰਾਣਾ ਸਾਡੇ ਜਿਹੜੇ ਵੇਦ ਨੇ, ਗ੍ਰੰਥ ਨੇ, ਆਯੁਰਵੈਦ ਹੈ, ਉਹਦੇ ਵਿੱਚ ਵੀ ਇਹ ਜਿਹੜੇ ਦਰਖਤ ਨੇ, ਜੜੀਆਂ ਬੂਟੀਆਂ, ਇਹਨਾਂ ਦੀ ਬਹੁਤ ਮਹੱਤਤਾ ਹੈ, ਜਿਨ੍ਹਾਂ ਨੂੰ ਅਸੀਂ ਭੁਲਾ ਦਿੱਤਾ ਹੈਗਾ।
ਬਿਲਕੁਲ ਜੀ।
ਤੇ ਇਹ ਜਿਹੜਾ ਉਪਰਾਲਾ ਕੀਤਾ ਗਿਆ ਅੱਜ, ਲਗਾਤਾਰ ਉਪਰਾਲੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਤਾਂ ਹੀ ਅਸੀਂ ਇਸ ਧਰਤੀ ਦੇ ਉੱਪਰ ਆਪਣਾ ਜਿਹੜਾ ਮਨੁੱਖੀ ਜੀਵਨ ਹੈ ਉਹਨੂੰ ਸਫਲ ਕਹਾਉਣ ਦੇ ਵਿੱਚ, ਇੱਕ ਇਨਸਾਨ ਕਹਾਉਣ ਦੇ ਵਿੱਚ ਅਸੀਂ ਤਾਂ ਹੀ ਆਪਣੀ ਹਾਜ਼ਰੀ ਲਵਾ ਸਕਦੇ ਹਾਂ। ਜੇਕਰ ਅਸੀਂ ਇਸੇ ਤਰ੍ਹਾਂ ਹੀ ਵਾਤਾਵਰਨ ਨੂੰ ਪਲੀਤ ਕਰਦੇ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਹ ਗੰਭੀਰ ਬਿਮਾਰੀਆਂ ਨੇ ਜਿਹੜੀਆਂ, ਉਹਨਾਂ ਨੇ ਸਾਨੂੰ ਹੋਰ ਘੇਰ ਲੈਣਾ ਹੈ। ਤੇ ਸਾਡੇ ਜਿਹੜੇ ਬੱਚੇ ਨੇ, ਸਾਡੇ ਵਾਰਸ ਨੇ, ਜਿਨ੍ਹਾਂ ਦੇ ਲਈ ਅਸੀਂ ਸਾਰਾ ਦਿਨ ਦਿਨ ਰਾਤ ਤੁਰੇ ਫਿਰਦੇ ਆਂਗੇ, ਕਮਾਈਆਂ ਕਰਦੇ ਹਾਂ, ਜੇਕਰ ਉਹ ਬਿਮਾਰੀਆਂ ਤੋਂ ਗ੍ਰਸਤ ਹੋ ਗਏ, ਆਲਾ ਦੁਆਲਾ ਵਧੀਆ ਨਾ ਹੋਇਆ, ਤਾਂ ਫਿਰ ਸਾਡੀ ਜਿਹੜੀ ਕਮਾਈ ਹੈ, ਸਾਡੀ ਦੌਲਤ ਹੈ, ਉਹਦਾ ਕੋਈ ਫਾਇਦਾ ਨਹੀਂ। ਸਾਡੀ ਜਿਹੜੀ ਸੱਚੀ ਦੌਲਤ ਹੈ ਉਹ ਦਰਖਤ ਨੇ, ਰੁੱਖ ਨੇ, ਜੀਵ ਜੰਤੂ ਨੇ, ਆਲਾ ਦੁਆਲਾ ਹੈ।
ਬਿਲਕੁਲ ਜੀ। ਤੁਹਾਨੂੰ ਇੱਕ, ਜਿਵੇਂ ਕਹਿੰਦੇ ਹੁੰਦੇ ਆ, ਰੱਬ ਉਤਰ ਕੇ ਨਹੀਂ ਆਉਂਦਾ ਹੁੰਦਾ, ਪਰ ਇਨਸਾਨ ਦੇ ਵਿੱਚ ਰੱਬ ਵਸਦਾ ਹੁੰਦਾ ਹੈ। ਵੀਰ ਨੇਗੇ ਤੇ ਜਿਨ੍ਹਾਂ ਨੇ ਹਜ਼ਾਰਾਂ, ਪਤਾ ਹੀ ਨਹੀਂ, ਕੋਈ ਗਿਣਤੀ ਨਹੀਂ ਹੈਗੀ।